ਭਾਈ ਇੱਕ ਵਿਸ਼ੇ ਰਾਹੀਂ ਇਤਿਹਾਸ ਨਾਲ ਜੋੜ ਰਹੇ ਨੇ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਅਤੇ ਉਹਨਾਂ ਦੀਆਂ ਬੱਚੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨ ਛਾਡੈ ਖੇਤ।
ਛਾਏ ਜਾਤੀ ਏਕਤ ਅਨੇਕਤਾ ਬਲਾਏ ਜਾਤੀ, ਹੋਵਤੀ ਕੁਚੀਲਤਾ ਕਤੇ ਬਨ ਕੁਰਾਨ ਕੀ। ਪਾਪ ਪਰਪੱਕ ਜਾਤੇ ਧਰਮ ਤਸਕ ਜਾਤੇ, ਬਰਨ ਗਰਕ ਜਾਤੇ ਸਾਹਿਤ ਵਿਧਾਨ ਕੀ। ਦੇਵੀ ਦੇਵਤੇ ਹੋਰੇ ਸੰਤੋਖ ਸਿੰਘਾ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਸ਼੍ਰੀ ਗੁਰੂ ਗੋਬਿੰਦ ਸਿੰਘ ਪਵਨ ਪਰਮ ਸੂਰ, ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ। ਮੂਰਤ ਨ ਹੋਤੀ ਜੋ ਪਹਿ ਕਰੁਣਾ ਨਿਧਾਨ ਕੀ, ਮੂਰਤ ਨ ਹੋਤੀ ਜੋ ਪਹਿ ਕਰੁਣਾ ਨਿਧਾਨ ਕੀ।
ਤੇਰੀ ਓਟ ਤੱਕ ਕੇ ਕਲਮ ਚੁੱਕ ਲਈ, ਪਾਪੀਆਂ ਨੂੰ ਮਾਰਨੀ ਬਲਮ ਚੁੱਕ ਲਈ।
ਸੱਚੀ ਸੁੱਚੀ ਭੇਜ ਦੇ ਵਿਚਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ।
ਸੱਚਿਆਂ ਨੂੰ ਗੁਣ ਜੱਗ ਦੇ ਗਿਣਾ ਦਿਆਂ, ਚੰਗਿਆਂ ਦੀ ਸਾਖੀ ਸਭ ਨੂੰ ਸੁਣਾ ਦਿਆਂ।
ਗਮੀਆਂ ਦਾ ਲਾ ਦੇ ਸਿਰੋਂ ਭਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ।
ਗੂੰਗਿਆਂ ਤੋਂ ਅਰਥ ਕਰਾਉਣ ਵਾਲਿਆ, ਸੱਜਣਾ ਦੇ ਗੁਣ ਨਿਤ ਗਾਉਣ ਵਾਲਿਆ।
ਕਵਿਤਾ ਦਾ ਭੇਜ ਦੇ ਭੰਡਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ।
ਕੋਰੜਾ ਦਵਈਆ ਕਾਫੀਏ ਤੇ ਲਹਿਰੀਏ, ਭੇਜੀ ਰੱਖ ਹਿੰਮਤਾਂ ਹਾੜੇ ਨਾ ਬੈਰੀਏ।
ਜਗ ਤੇ ਬਣਾ ਦੇ ਇਤਬਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ।
ਖੁਸ਼ੀਆਂ ਦੀ ਨਦੀ ਵੱਧ ਵੱਧ ਤਰੀਏ, ਸੀਸ ਨਾਲ ਨਿਵੇ ਜਿਹੜੀ ਗੱਲ ਕਰੀਏ।
ਸੂਰਮੇ ਦੀ ਗਾਉਂਦੇ ਰਹੀਏ ਵਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ।
ਹੋਵੇ ਦੇਸ਼ ਵਾਸੀਆਂ ਦੀ ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਹੋਵੇ ਦੇਸ਼ ਵਾਸੀਆਂ ਦੀ ਚੜ੍ਹਦੀ ਕਲਾ, ਮੰਗੀਏ ਹਮੇਸ਼ਾ ਸਰਬੱਤ ਦਾ ਭਲਾ।
ਉੱਡਣ ਆਕਾਸ਼ 'ਚ ਉਡਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ।
ਕਵਿਤਾ ਦੇ ਨਵੇਂ ਨਵੇਂ ਢੰਗ ਭੇਜ ਦੇ, ਗੱਲਾਂ ਨੂੰ ਸ਼ਿੰਗਾਰਨ ਦੇ ਰੰਗ ਭੇਜ ਦੇ।
ਗੁੰਦਾ ਰੰਗ ਰੰਗ ਦੇ ਮੈਂ ਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ।
ਡਰੀਏ ਨਾ ਹਾਕਮਾਂ ਦੀ ਪੋਲ ਖੋਲਣੋਂ, ਪੋਲ ਖੋਲਣੋਂ, ਪੋਲ ਖੋਲਣੋਂ। ਡਰੀਏ ਨਾ ਹਾਕਮਾਂ ਦੀ ਪੋਲ ਖੋਲਣੋਂ, ਹੋਵੀਏ ਸੱਚੇ ਤਾਂ ਝੁਕੀਏ ਨਾ ਬੋਲਣੋਂ।
ਫੁੱਲ ਤੋਂ ਬਣੇ ਨਾ ਕੋਈ ਖਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ।
ਮਾਛੀਵਾੜੇ ਜੰਗਲਾਂ 'ਚ ਸੌਣ ਵਾਲਿਆ, ਮਾਛੀਵਾੜੇ ਜੰਗਲਾਂ 'ਚ ਸੌਣ ਵਾਲਿਆ, ਰੇਸ਼ਮੀ ਗਲੀਚੇ ਛੱਡ ਆਉਣ ਵਾਲਿਆ।
ਸੁਣਦਾ ਰਹੀਂ ਘਰਾਂ ਦੀ ਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ।
ਜਿੱਡੀ ਮੇਰੀ ਮੰਗ ਓਡੀ ਪਹੁੰਚ ਕੱਲ ਦੇ, ਪਹੁੰਚ ਕੱਲ ਦੇ, ਪਹੁੰਚ ਕੱਲ ਦੇ। ਜਿੱਡੀ ਮੇਰੀ ਮੰਗ ਓਡੀ ਪਹੁੰਚ ਕੱਲ ਦੇ, ਸੋਹਣਿਆ ਮੈਂ ਤੇਰੇ ਨੇ ਹੁਕਮ ਚੱਲਦੇ।
ਖੁਸ਼ ਰਹੋ ਪਲ ਨਾ ਵਿਸਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ।
ਦਿਲਾਂ ਦੇ ਆ ਮਹਿਰਮਾ ਖੁਸ਼ੀ ਦੇ ਮਾਲਕਾ, ਬੇਨਤੀ ਹੈ ਜੱਗ ਦੇ ਆ ਪ੍ਰਤਿਪਾਲਕਾ, ਬੇਨਤੀ ਹੈ ਜੱਗ ਦੇ ਆ ਪ੍ਰਤਿਪਾਲਕਾ।
ਬਣਿਆ ਰਹੋ ਜੋਗੀਆਂ ਯਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ, ਖੁਸ਼ੀਆਂ ਦੀ ਖੇੜ ਜੇ ਬਹਾਰ ਦਾਤਿਆ।
ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸ਼ਹੀਦ ਸਿੰਘਾਂ ਦੇ ਚਰਨਾਂ ਵਿੱਚ ਸੀਸ ਨਿਵਾਉਂਦਿਆਂ ਧੰਨ ਧੰਨ ਸਾਹਿਬ ਕਮਾਲ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਖਸ਼ਿਸ਼ ਕੀਤਾ ਨਾਰਾ ਕਰੀਏ ਜੀ ਬੁਲੰਦ, ਕਰੀਏ ਰਸਨਾ ਪਵਿੱਤਰ, ਬੁਲਾਈਏ ਗੱਜ ਵੱਜ ਕੇ ਗੁਰਫਤਿਹ। ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 10 ਅਵਤਾਰਾਂ ਦੀ ਕਰਾਂ ਸਿਫਤ ਲਗਾ ਕਰ ਰੀਝ, ਵਿੱਦਿਆ ਹੋ ਜੇ ਜਗਤ ਚੋਂ ਬੀਜ ਧਰਮ ਦਾ ਬੀਜ।
ਸੋਹਣੀ ਲੱਗਦੀ ਮਜਲਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ੍ਹ ਪੜ੍ਹ ਅੰਦਰ ਠਰਦੇ ਐ। ਸੁਣ ਬਾਬੇ ਦੀ ਬਾਣੀ, ਲੱਖ ਗੁਣਾਈ ਤਰਦੇ ਐ।
ਆਦਿ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਪੜ੍ਹੇ ਤੋਂ ਮਿਟਣੇ। ਲਗ ਜੇ ਸੁਰਗ ਘੜੀ ਵਿੱਚ ਦਿਸਣੇ, ਕਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ 10 ਅਵਤਾਰਾਂ ਦੀ।
ਸੋਹਣੀ ਲੱਗਦੀ ਮਜਲਿਸ ਸਿਆਣੀ, ਸੁਣ ਲੋ ਗੁਰੂ ਨਾਨਕ ਦੀ ਬਾਣੀ। ਦਿਲ ਨੂੰ ਖਿੱਚਦੀ ਜਾਂਦੀ ਜਾਣੀ, ਪੜ੍ਹ ਪੜ੍ਹ ਅੰਦਰ ਠਰਦੇ ਆ। ਸੁਣ ਬਾਬੇ ਦੀ ਬਾਣੀ, ਲੱਖ ਗੁਣਾ ਹੀ ਤਰਦੇ ਆ।
ਆਦਿ ਗ੍ਰੰਥ ਬਣਾਇਆ ਜਿਸਨੇ, ਔਗਣ ਪਾਪ ਪੜ੍ਹੇ ਤੋਂ ਮਿਟਣੇ। ਲਗ ਜੇ ਸੁਰਗ ਘੜੀ ਵਿੱਚ ਦਿਸਣੇ, ਪਰ ਕੁਝ ਲੋੜ ਵਿਚਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ 10 ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ 10 ਅਵਤਾਰਾਂ ਦੀ।
ਦੂਜੇ ਸ੍ਰੀ ਗੁਰੂ ਅੰਗਦ ਪਿਆਰੇ, ਕਰਦੇ ਭਜਨ ਹਰੀ ਦੇ ਤਾਰੇ। ਮੁਖ ਚੋਂ ਗੁਰਮੁਖੀ ਅੱਖਰ ਉਚਾਰੇ, ਸੌਖਾ ਪੜ੍ਹਨੇ ਪੰਜਾਬੀ ਨੂੰ। ਇੱਕ ਹਫ਼ਤੇ ਵਿੱਚ ਆ ਜੇ ਸਾਰੀ ਸਮਝ ਹਿਸਾਬੀ ਨੂੰ।
ਪੈ ਗਿਆ ਕਾਲ ਖੁਸ਼ਕ ਪਈ ਧਰਤੀ, ਲੋਕੀ ਆਕਰ ਲੱਗ ਗਏ ਚਰਨੀ। ਵਰਖਾ ਤੁਰੰਤ ਅਸਮਾਨੋਂ ਵਰਨੀ, ਲੱਗ ਗਈ ਕੋਚ ਮਹਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ 10 ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ 10 ਅਵਤਾਰਾਂ ਦੀ।
ਤੀਜੇ ਅਮਰਦਾਸ ਦੇ ਚੇਰੇ, ਕਰਤੇ ਚਾਨਣ ਚੱਕ ਤੇ ਨੇਰੇ। ਪਿਛਲੀ ਰੀਤ ਹਟਾ ਤੇ ਫੇਰੇ, ਲੱਗ ਪਏ ਪੜ੍ਹਨੇ ਆਨੰਦਾਂ ਨੂੰ। ਧਰਮੀ ਬੁਰਜ ਉਸਾਰੇ, ਢਾਹ ਕੇ ਜ਼ੁਲਮੀ ਕੰਧਾਂ ਨੂੰ।
ਜਿਹੜੀ ਗੋਇੰਦਵਾਲ ਵਿੱਚ ਬਾਉਲੀ, ਹੱਥੀਂ ਤੀਜੇ ਗੁਰ ਨੇ ਡੋਲੀ। ਬੈਠ ਬਣਾਤੀ ਹੌਲੀ ਹੌਲੀ, ਮਿਹਰ ਸੀ ਸਰਕਾਰਾਂ ਦੀ।
ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਚੌਥੇ ਰਾਮਦਾਸ ਗੁਰ ਜਿਹੜੇ ਉਤਰੇ ਛੱਪੜ ਸੁਦਾਸਰ ਨੇੜੇ, ਤੇ ਕਮਤਾਲ ਪਟਣ ਦੇ ਛੇੜੇ ਤੀਰਥ ਅੰਮ੍ਰਿਤਸਰ ਦਾ ਹੈ। ਵਿੱਚ ਸੁਨਹਿਰੀ ਮੰਦਰ ਜਗਮਗ ਜਗਮਗ ਕਰਦਾ ਹੈ।
ਜਿਹੜੇ ਨੌਲ ਤਾਲ ਵਿੱਚ ਵੜਦੇ ਸਾਰੇ ਪਾਪ ਸਰੀਰੋਂ ਝੜਦੇ, ਸਤਿਗੁਰ ਕੱਢ ਲਏ ਨਰਕੋਂ ਸੜਦੇ ਬੀੜ ਪੱਕੜ ਹਜ਼ਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਜਿਹੜੇ ਸ੍ਰੀ ਗੁਰੂ ਅਰਜਨ ਪੰਜਵੇਂ ਟੁਕਣਾ ਚੰਦੂ ਦੇ ਘਰ ਜਨਮੇ, ਪੁੱਤ ਜਵਾਨੀ ਛੱਡਤੀ ਰੰਜਮੇ ਤੇ ਦਿਨ ਆ ਗਏ ਪੀੜ ਕੇ। ਉੱਪਰ ਬਿਠਾ ਲਏ ਸਤਿਗੁਰ ਤਤੀਆਂ ਤਵੀਆਂ ਬੀੜ ਕੇ।
ਅੱਗ ਦੇ ਭਾਂਬੜ ਮਚਣ ਉਦਾਲੇ, ਰੇਤੇ ਗਰਮ ਸੀਸ ਵਿੱਚ ਡਾਲੇ। ਪੈ ਗਿਆ ਸੋਹਣ ਬਦਨ ਤੇ ਛਾਲੇ, ਰੋਵੇ ਖਲਕ ਬਾਜ਼ਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਛੇਵੇਂ ਨਾ ਗੁਰੂ ਹਰਗੋਬਿੰਦ ਉਹਦਾ ਭਾਰੀ ਸ਼ਸਤਰ ਉਹਦਾ ਖੰਡਾ, ਪੈਂਦੇ ਖਾਂਦੇ ਰੋਂਦਾ ਵਜਿਆ ਬਦਲੇ ਨਰਕੇ ਸੀ। ਮਾਤ ਸੁਲੱਖਣੀ ਨੂੰ ਵੀ ਜਿਨ੍ਹਾਂ ਸਪੁੱਤਰ ਬਖਸ਼ੇ ਸੀ।
ਝੰਡੇ ਆਣ ਧਰਮ ਦੇ ਗੜਦੇ, ਫੜ ਕੇ ਜੂਲ ਜ਼ੁਲਮ ਤੋਂ ਵੱਢਦੇ। ਕੈਦੀ ਗਵਾਲੀਅਰ ਚੋਂ ਕੱਢਦੇ, ਆ ਗਈ ਡੇਟ ਕਰਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਸੱਤਵੇਂ ਹਰ ਰਾਏ ਜੀ ਭੋਲੇ, ਧਰਮੀ ਮੂਰਤ ਭਗਵੇ ਚੋਲੇ। ਉਤਰੇ ਫੂਲ ਮਹਾਰਾਜਾਂ ਕੋਲੇ, ਕਿੱਧਰ ਆ ਗਏ ਚੜ੍ਹ ਕੇ ਆ, ਕਿੱਧਰ ਆ ਗਏ ਚੜ੍ਹ ਕੇ ਆ। ਢਿੱਡ ਜਰਨ ਨਹੀਂ ਭੁੱਖੇ, ਢਿੱਡ ਵਜਾਉਂਦੇ ਲੜਕੇ ਆ।
ਮਿਹਰਬਾਨੀ ਕਰੀ ਹਜੂਰੇ, ਬਖਸ਼ੇ ਰਾਜ ਕਰੇ ਭਰਪੂਰੇ। ਨਾਭਾ ਪਟਿਆਲਾ ਸੰਗਰੂਰੇ, ਰਿਆਸਤ ਸਿੰਘ ਸਰਦਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਅੱਠਵੇਂ ਸਤਿਗੁਰ ਹਰੀ ਕ੍ਰਿਸ਼ਨ, 16 ਕਲਾਂ ਸੰਪੂਰਨ ਦਿਸਣਾ। ਅੱਠਵੇਂ ਸਤਿਗੁਰ ਹਰੀ ਕ੍ਰਿਸ਼ਨ, 16 ਕਲਾਂ ਸੰਪੂਰਨ ਦਿਸਣਾ। ਪੱਕੇ ਛਾਲੇ ਭਰ ਭਰ ਫਿਸਣ, ਮਾਦਾ ਨਿਕਲੀ ਮੋਟੀ ਸੀ। ਜਲਦੀ ਸੁਰਗ ਸਿਧਾਰੇ, ਉਮਰ ਹਾਲੇ ਹੈਗੀ ਛੋਟੀ ਸੀ।
ਗੂੰਗੇ ਮਹਿਰੇ ਦਿਆ ਮੂੰਹ ਸੀਤਾ, ਸ਼ਮਕੀ ਨਾਲ ਇਸ਼ਾਰਾ ਕੀਤਾ। ਕਰਕੇ ਅਰਥ ਸੁਨਾਤੀ ਗੀਤਾ ਹਿਲ ਗਈ ਅਕਾਲ ਲੋਹਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਪਰਦੇ ਨੌਵੇਂ ਗੁਰ ਨੇ ਫੋਲੇ, ਸਿੱਖ ਨੂੰ ਪੁੱਛਣਾ ਚਾਹੁੰਦੇ ਗੋਲੇ। ਮੁਖੋਂ ਤੇਗ ਬਹਾਦਰ ਬੋਲੇ, ਇਧਰੋਂ ਆਉਂਦੇ ਗੋਰਿਆਂ। ਦਿੱਲੀ ਤੱਕ ਨਾ ਅਪੜੇ, ਇੰਗਲਸਤਾਨ ਨੂੰ ਤੋਰਿਆ।
ਮਾਲਾ ਨੌਵੇਂ ਗੁਰ ਜੀ ਜਪਦੇ, ਪਾਪੀ ਲੋਕ ਜ਼ੁਲਮ ਦੀ ਟੱਪਦੇ। ਖੰਡਾ ਮਾਰ ਸੀਸ ਨੂੰ ਕੱਟਦੇ, ਤਿੱਖੀ ਧਾਰ ਕਟਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।
ਹੋ ਬਾਬੂ ਦਸਵੇਂ ਗੁਰ ਜੀ ਮੌਜੀ, ਜਾਂਦੇ ਸ਼ਹਿਨਸ਼ਾਹ ਨਾਲ ਖੋਜੀ। ਹੋ ਬਾਬੂ ਦਸਵੇਂ ਗੁਰ ਜੀ ਮੌਜੀ, ਜਾਂਦੇ ਸ਼ਹਿਨਸ਼ਾਹ ਨਾਲ ਖੋਜੀ। ਸਾਰੀ ਕੌਮ ਬਣਾਤੀ ਫੌਜੀ, ਚਿੱਟਿਆਂ ਬਾਜਾਂ ਵਾਲੇ ਨੇ। ਕੌਰ ਬਹਾਦਰ ਨਾਲੇ ਸਾਰੇ ਸ਼ਹੀਦੀ ਪਾਏ ਨੇ।
ਜਗ ਤੇ ਸਹੀ ਮੁਸੀਬਤ ਕੇਹੀ, ਸ਼ਾਂਤੀ ਨਾਲ ਸ਼ਸਤਰਾ ਫੇਹੀ। ਕੰਧਾਂ ਬੀਜ ਚਨਾਤੀ ਦੇਹੀ, ਛੋਟੇ ਰਾਜਕੁਮਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ। ਸਿਫਤ ਖੜੋਤੇ ਕਰਦੇ ਸੇਵਕ ਦਸ ਅਵਤਾਰਾਂ ਦੀ।